ਦੋਸਤੋ, ਜੇਕਰ Dr. Swaminathan ਦੀ Report ਦੀ ਗੱਲ ਕਰਨੀ ਹੋਵੇ, ਪਹਿਲਾਂ ਤਾਂ ਮੈਨੂੰ ਐਂ ਦੱਸੋ ਵੀ ਆਪਣੇ ਚੋਂ ਕਿਸੇ ਨੇ ਕਦੇ, ਜਿੰਨੇ ਕੁ ਆਪਾਂ ਖੜੇ ਆ ਜਾਂ ਬੈਠੇ ਆ ਇੱਥੇ, ਇਹਦੇ ਬਾਰੇ ਕੁਝ ਪੜ੍ਹਿਆ ਕਿਤੋਂ? ਕੋਈ ਜਾਣਕਾਰੀ ਹੈ ਕਿ Dr. Swaminathan ਦੀ Report ਕੀ ਚੀਜ਼ ਹੈ, ਫਾਰਮੂਲਾ ਕੀ ਹੈ? ਪੜ੍ਹਿਆ ਕਿਸੇ ਨੇ? ਕਿਸੇ ਨੇ ਨਹੀਂ ਪੜ੍ਹਿਆ। ਹੁਣ ਸਵਾਲ ਇਹ ਹੈ, ਮੈਂ ਅਕਸਰ ਇਹ ਗੱਲ ਕਹਿਣਾ ਹੁੰਦਾ ਹੈ
ਪਰਦਾ ਲਗਾਣਾ ਹੈ ਨਾਈਆਂ ਕੇ।
ਕਿ Dr. Swaminathan ਦੀ Report
ਹਾਂ, ਮੈਂ
ਕਿਸਾਨ ਲਈ ਜੀਵਨ ਦਾਤੀ ਹੈ ਤੇ ਗੈਟ ਹੈ ਜਿਹੜਾ, ਜਿਹਨੂੰ WTO ਕਹਿੰਦੇ ਆ, ਇਹ ਕਿਸਾਨ ਲਈ ਮੌਤ ਦੇ ਵਾਰੰਟ ਹੈ। ਦੋਨਾਂ ਗੱਲਾਂ ਨੂੰ ਜਾਣਨਾ, ਸਮਝਣਾ, ਪਹਿਚਾਨਣਾ ਸਾਡੇ ਕਿਸਾਨ ਲਈ ਅਤੀ ਜ਼ਰੂਰੀ ਹੈ।
ਘੰਟੇ ਬੈਠਣਾ ਪੈਂਦਾ।
ਜੇਕਰ ਕਿਸੇ ਛੋਟੇ ਬੱਚੇ ਨੂੰ ਮਾਂ ਜਨਮ ਤੋਂ ਲੈ ਕੇ ਦੁੱਧ ਵਗੈਰਾ ਤੇ ਪਾਲਦੀ ਰਹੇ, ਥੋੜਾ ਜਿਹਾ ਵੱਡਾ ਹੋਣ ਤੋਂ ਬਾਅਦ ਉਹੀ ਮਾਂ ਉਹਦੇ ਵਾਸਤੇ ਬਹੁਤ ਵਧੀਆ ਆਪਦੀ ਮੁਰਾਦ ਨੂੰ ਲੈ ਕੇ ਪੂਰੀ ਜ਼ੋਰ ਲਾ ਕੇ ਚੂਰੀ ਕੁੱਟ ਦੇਵੇ, ਤੇ ਜਿਹਨੇ ਸਾਰੀ ਜ਼ਿੰਦਗੀ ਉਹ ਚੂਰੀ ਖਾਧੀ ਨਹੀਂ, ਮੇਰਾ ਖਿਆਲ ਹੈ ਮਾਂ ਦੀ ਉਹ ਬਣਾਈ ਚੂਰੀ ਵੀ ਧੱਕ ਕੇ ਪਰਾਂ ਕਰ ਦਿੰਦਾ ਵੀ ਮੈਂ ਨਹੀਂ ਖਾਣੀ। ਲੇਕਿਨ ਇਹਦਾ ਜਦੋਂ ਉਹਨੂੰ ਪਤਾ ਲੱਗਦਾ ਹੈ ਕਿ ਇਹਦੇ 'ਚ ਕੀ ਗੁਣ ਨੇ, ਫਿਰ ਉਹ ਆਪਦੀ ਮਾਂ ਨੂੰ ਕਹਿ ਕੇ ਬਣਵਾ ਕੇ ਖਾਂਦਾ, ਮਾਂ ਅੱਜ ਮੈਨੂੰ ਚੂਰੀ ਬਣਾ ਕੇ ਦੇ। ਇਹ ਜਿਹੜੀ Dr. Swaminathan ਦੀ Report ਹੈ ਨਾ, ਇਹਦੀ ਜਾਣਕਾਰੀ ਨਹੀਂ ਸਾਨੂੰ। ਅਗਰ ਸਾਡੇ ਕਿਸਾਨ ਨੂੰ ਇਹਦੀ ਜਾਣਕਾਰੀ ਹੋ ਜਾਂਦੀ ਤਾਂ ਮੇਰੇ ਸੱਜਣੋ, ਅੱਜ ਤੱਕ ਤੁਸੀਂ ਇਹ ਜਾਗਰਤ ਹੋ ਕੇ ਤੇ ਇਹ ਲਾਗੂ ਕਰਵਾਈ ਹੁੰਦੀ। ਇਹ 2006 ਦੀ ਸਰਕਾਰ ਦੇ ਟੇਬਲ ਤੇ ਆਈ ਪਈ ਹੈ। ਅੱਜ ਅਸੀਂ ਇਹਦੇ ਤੇ ਰੌਲਾ ਕਿਉਂ ਪਾ ਰਹੇ ਹਾਂ? ਜਿਸ ਵੇਲੇ 2014 ਚ BJP ਨੇ ਇਲੈਕਸ਼ਨ ਲੜੀ ਹੈ, ਮੋਦੀ ਜੀ ਨੇ ਇਲੈਕਸ਼ਨ ਲੜੀ ਹੈ, ਉਦੋਂ ਲੜੀ ਇਹਦੇ ਆਧਾਰ ਤੇ ਹੈ ਕਿ ਅਸੀਂ Dr. Swaminathan ਦੀ Report ਲਾਗੂ ਕਰਾਂਗੇ। ਇੱਥੋਂ ਤੱਕ ਬੋਲੇ ਨੇ ਕਿ ਕੀ ਕੀ ਕੁਝ ਜੁੜਦਾ, ਉਹ ਵੀ ਜੋੜਿਆ ਉਹਨਾਂ ਨੇ ਵੀ ਆਹ ਵੀ ਚੀਜ਼ ਜੁੜਦੀ, ਆਹ ਵੀ ਚੀਜ਼ ਜੁੜਦੀ, ਆਹ ਵੀ ਚੀਜ਼ ਜੁੜਦੀ, ਆਹ ਵੀ ਚੀਜ਼ ਜੁੜਦੀ ਹੈ, ਸਭ ਜੋੜ ਕੇ ਤੁਹਾਡੀ ਫਸਲ ਦਾ ਰੇਟ ਉਹਦੇ ਉੱਪਰ ਦੇਵਾਂਗੇ। ਇਹ ਕਿਹਾ ਹੈ। ਹੁਣ ਸਾਡਾ ਅੱਜ ਇੱਥੇ ਆਉਣ ਦਾ ਕੀ ਪਰਪਸ ਆ? ਬਹੁਤ ਸਾਰੇ ਵੀਰ ਇਹ ਕਹੀ ਜਾਂਦੇ ਆ ਕਿ ਟਾਈਮਿੰਗ ਨਹੀਂ ਠੀਕ ਸੀ, ਟਾਈਮ ਨਹੀਂ ਠੀਕ ਸੀ। ਮੈਨੂੰ ਐਂ ਦੱਸਿਓ ਕਿ ਭਾਈ ਹੋਰ ਰੁਕ ਜਾਂਦੇ ਅਸੀਂ। ਕਈ ਇਹੋ ਜਿਹੇ ਵੀਰ ਬੈਠੇ ਨੇ ਜਿਹੜੇ ਕਹਿੰਦੇ ਨੇ ਬਹੁਤ ਕਾਹਲ ਕੀਤੀ ਹੈ। ਹੁਣ ਐਂ ਦੱਸਿਓ ਕਿ ਸਾਡੇ ਨਾਲ ਵਾਅਦਾ ਮੋਦੀ ਸਾਹਿਬ ਨੇ ਕੀਤਾ ਹੈ, ਇਹ ਸਰਕਾਰ ਨੇ ਕੀਤਾ ਹੈ ਕਿ Dr. Swaminathan ਦੀ Report ਅਨੁਸਾਰ C2+50 ਨਾਲ ਫਸਲ ਦਾ ਭਾਅ ਦੇਵਾਂਗੇ, ਕਿਹਾ ਹੈ। ਹੁਣ 10 ਸਾਲ ਪੂਰੇ ਹੋ ਗਏ, ਉਹ ਚੱਲੇ ਨਹੀਂ। ਤੁਸੀਂ ਮੈਨੂੰ ਐਂ ਦੱਸਿਓ ਵੀ ਇਹ ਸਾਡੇ ਨਾਲ ਕੀਤਾ ਵਾਅਦਾ ਉਹਨਾਂ ਦਾ ਪੱਲਾ ਫੜ ਕੇ, ਲੜ ਫੜ ਕੇ ਯਾਦ ਕਰਾਉਣ ਦੀ ਲੋੜ ਸੀ ਕਿ ਨਹੀਂ ਸੀ? ਉਹ ਯਾਦ ਕਰਾਉਣ ਵਾਸਤੇ ਨਿਕਲੇ ਆ। ਔਰ ਇਹ ਤੋਂ ਵੀ ਅਗਲੀ ਗੱਲ ਦੱਸ ਦਿੰਦਾ, ਆਪਾਂ ਅੰਦੋਲਨ ਉਦੋਂ ਖੈਰ ਠੀਕ ਆ, ਉਦੋਂ ਆ ਏਕਤਾਵਾਂ ਨਹੀਂ ਬਣੀਆਂ ਸੀਗੀਆਂ, ਉਦੋਂ ਵੱਖਰੀਆਂ ਵੱਖਰੀਆਂ ਜਥੇਬੰਦੀਆਂ ਲੜਦੀਆਂ ਸੀ। ਆਪਾਂ ਇੱਕ ਲੜਾਈ ਲੜੀ ਸੀ 2018 ਚ ਚੀਮਾ ਮੰਡੀ। ਤੁਸੀਂ ਬਹੁਤ ਸਾਰੇ ਵੀਰੋ ਬੈਠੇ ਹੋਵੋਗੇ ਜਿਹੜੇ ਲਗਾਤਾਰ 28 ਦਿਨ ਜੇਲ੍ਹ ਬਣਾ ਕੇ ਬਹਾਈ ਰੱਖੇ ਸੀ ਚੀਮਾ ਮੰਡੀ 'ਚ। ਫਿਰ ਆਪਾਂ ਇਸੇ ਰਾਹ ਹੀ ਤੁਰੇ ਸੀ। ਅੱਜ ਤੋਂ ਮਗਰਲੇ ਪਿੰਡਾਂ ਦੇ ਵਿੱਚ ਆਪਾਂ ਨੂੰ ਰੋਕਿਆ ਗਿਆ ਤੇ ਉੱਥੋਂ ਮਰਨ ਵਰਤ ਸ਼ੁਰੂ ਹੋਇਆ ਸੀ, ਯਾਦ ਹੋਏਗਾ ਤੁਹਾਡੇ ਤੋਂ ਬਹੁਤਿਆਂ ਨੂੰ। ਤਾਂ ਉਸ ਤੋਂ ਬਾਅਦ ਆਪਾਂ Delhi 'ਚ ਜਾ ਕੇ ਆਪਣਾ ਮੋਰਚਾ ਲੱਗਿਆ, ਤੇ ਜਦੋਂ Delhi 'ਚ ਮੋਰਚਾ ਲੱਗਿਆ ਸੀ, ਉਸ ਮੋਰਚੇ ਦੇ ਵਿੱਚ 29 ਮਾਰਚ 2018 ਨੂੰ ਆਪਾਂ ਨੂੰ ਲਿਖਤੀ ਲਿਖ ਕੇ ਤੇ ਇੱਕ ਲੈਟਰ ਪੈਡ ਦੇ ਉੱਤੇ ਸਰਕਾਰ ਆਪਦੇ ਲੈਟਰ ਹੈਡ ਤੇ ਦੇ ਕੇ ਗਈ ਸੀ ਕਿ ਅਸੀਂ 3 ਮਹੀਨਿਆਂ ਦੇ ਵਿੱਚ ਵਿੱਚ Dr. Swaminathan ਦੀ Report ਅਨੁਸਾਰ C2+50 ਅਨੁਸਾਰ ਤੁਹਾਨੂੰ ਤੁਹਾਡੇ ਫਸਲ ਦਾ ਰੇਟ ਦੇ ਦਿਆਂਗੇ। 3 ਮਹੀਨਿਆਂ ਦਾ ਸਮਾਂ ਮੰਗਿਆ ਸੀ। ਉਹਦੇ ਚੋਂ ਯਾਦ ਹੋਏਗਾ ਬਹੁਤ ਸਾਰਿਆਂ ਦੇ ਕਿ ਉਸ ਸਾਲ ਤੁਹਾਡੇ ਝੋਨੇ ਦਾ ਰੇਟ 200 ਰੁਪਈਆ ਵਧਿਆ ਸੀ।
e-Mission Punjabi.